ਪਤੀ ਪਤਨੀ ਦੇ ਰਿਸ਼ਤੇ ਵਿੱਚ ਜੇ ਸੱਚਾਈ ਹੈ ਤਾਂ ਉਸ ਤੋਂ ਵੱਡਾ ਕੋਈ ਰਿਸ਼ਤਾ ਨਹੀਂ। ਸੱਚੇ ਬਣ ਕੇ ਇੱਕ ਦੂਜੇ ਦਾ ਸਾਥ ਦਿਓਗੇ ਤਾਂ ਇਹ ਰਿਸ਼ਤੇ ਵਿੱਚੋਂ ਪਿਆਰ ਕਦੇ ਮਿਟਦਾ ਨਹੀਂ। ਪਰ ਈਗੋ ਐਨੀ ਵੱਧ ਗਈ, ਪਰ ਈਗੋ ਐਨੀ ਵੱਧ ਗਈ, ਇੱਕ ਦੂਜੇ ਦੀ ਗੱਲ ਦੋਵੇਂ ਨਹੀਂ ਸਹਾਰਦੇ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਬਣਾ ਕੇ ਬਹੁਤੇ ਨੇ ਆਪਣੇ ਘਰ ਉਜਾੜਦੇ। ਇੱਕ ਵਾਰ ਪੈ ਜਾਵੇ ਇਸ ਰਿਸ਼ਤੇ ਵਿੱਚ ਦਰਾਰ, ਫਿਰ ਕਦੇ ਨਹੀਂ ਮੁੜ ਸਕਦਾ ਪਹਿਲਾਂ ਵਾਲਾ ਪਿਆਰ ਤੇ ਸਤਿਕਾਰ। ਬਾਹਰ ਦੀਆਂ ਗੱਲਾਂ, ਬਾਹਰ ਦੀਆਂ ਗੱਲਾਂ ਮਤਲਬ ਦੀਆਂ ਘੱਟ, ਧੋਖਿਆਂ ਦੀਆਂ ਹੁੰਦੀਆਂ ਵੱਧ ਨੇ। ਇੱਕ ਵਾਰ ਕੋਈ ਗੱਲਾਂ ਵਿੱਚ ਆ ਗਿਆ, ਘਰ ਤੇ ਰਿਸ਼ਤੇ ਬਚਦੇ ਕਦ ਨੇ। ਦੋਵਾਂ ਨੂੰ ਦੋਵਾਂ ਨੂੰ ਸਭ ਤੋਂ ਸੰਤਾਨ ਪਿਆਰੀ ਹੁੰਦੀ ਹੈ। ਜਦੋਂ ਦੋਵਾਂ ਦਾ ਰਿਸ਼ਤਾ ਟੁੱਟੇ ਤਾਂ ਸਭ ਤੋਂ ਵੱਧ ਸੰਤਾਨ ਤੇ ਦੁੱਖ ਆਉਂਦਾ ਹੈ। ਈਗੋ ਛੱਡੋ, ਕਿਸੇ ਦੇ ਪਿੱਛੇ ਨਾ ਲੱਗੋ, ਤਾਂ ਵੇਖਿਓ ਇਹ ਰਿਸ਼ਤਾ ਸੱਚਾ ਬਣ ਕੇ ਕਿੰਨਾ ਸੁੱਖ ਦਿੰਦਾ ਹੈ, ਸੱਚਾ ਬਣ ਕੇ ਕਿੰਨਾ ਸੁੱਖ ਦਿੰਦਾ ਹੈ।